ਗੱਲ ਸੁਣ ਲੈ ਇੱਕ, ਕਿਤੇ ਹੋਰ ਨਾ ਛਿੱਤਰ ਪਵਾ ਦੀ। ਆਹ ਜਿਹੜੇ ਇੱਧਰ ਦੇ ਲੋਕ ਨੇ ਨਾ, ਇਹ ਬਹੁਤ ਭੈੜੇ ਹੁੰਦੇ ਆ, ਚਿੱਤੜੇ ਚਿੱਤੜ ਕੁੱਟਣਗੇ, ਭੱਜਣ ਵੀ ਨਹੀਂ ਦੇਣਾ।
ਉਹ ਜੱਟ ਤੇ ਕਿਹੜਾ ਹੱਥ ਲਾ ਜੂ? ਜੱਟ ਦਾਰੂ ਪੀ ਕੇ ਖਾ ਦਲੇਰ ਹੋ ਜਾਂਦਾ ਦਲੇਰ। ਆਪਾਂ ਕਹੇ ਨੂੰ ਤੈਨੂੰ ਘੱਟ ਆ। ਸਾਲੀ ਮੈਨੂੰ ਬਾਹਲੀ ਸੋਹਣੀ ਲੱਗੀ ਜਾਂਦੀ ਆ, ਹੈਗੀ ਨਾ ਗੁਲਾਬ ਦੇ ਫੁੱਲ ਵਰਗੀ। ਦਾਰੂ ਤਾਂ ਨਾਲ ਜੱਟ ਦੇ ਸੁਰਗਾਂ ਨੂੰ ਜਾਊ ਨੀ, ਦਾਰੂ ਤਾਂ ਨਾਲ ਜੱਟ ਦੇ। ਓਏ ਆਇਆ ਆਇਆ ਸਾਲੀਏ, ਆਹ ਕੋਠੇ ਤੇ ਕਰਦੇ ਆ ਮਨੋਰੰਜਨ।
No, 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 no.
ਓਏ
ਇਹ ਮੇਰਾ ਸਾਲਾ ਤਾਹਾਂ ਨੂੰ ਚੜ੍ਹਿਆ ਜਾਂਦਾ, ਤਾਹਾਂ ਦੱਸ ਕੀ ਹੈਗਾ, ਤਾਹਾਂ ਕੀ ਅੰਬ ਰੱਖੇ ਨੇ, ਇਹ ਪਵਾਊ ਮੇਰਾ ਸਾਲਾ ਡਾਂਗਾ।
ਪ੍ਰਾਹੁਣਾ ਵਾ ਪ੍ਰਾਹੁਣਾ ਪਿੱਛੇ ਤੁਹਾਡਾ, ਸਾਰੇ ਤੁਹਾਡੇ ਸਾਰੇ ਪਿੰਡ ਦਾ।
ਉਹ ਆ ਜਾ ਆ ਜਾ ਆ ਜਾ, ਰੋਟੀ ਖਾਂਦੇ ਆ। ਤਾਹਾਂ ਦੱਸ ਕੀ ਹੈਗਾ।
ਏ
ਉਹ ਆ ਜਾ, ਉਹ ਰੋਟੀ ਦਾ ਟਾਈਮ ਹੋਇਆ ਪਿਆ, ਤਾਹਾਂ ਦੱਸ ਕੀ ਹੈ ਤੇਰਾ, ਮੈਨੂੰ ਜਾਣਾ ਪਊਗਾ।
ਲਿਆਓ ਰੋਟੀ, ਇੱਥੇ ਖਾਊ ਰੋਟੀ ਮੈਂ। ਆ ਪ੍ਰਾਹੁਣਾ ਮੈਂ ਤੁਹਾਡਾ ਪ੍ਰਾਹੁਣਾ, ਮੈਂ ਸਾਰੇ ਪਿੰਡ ਦਾ ਪ੍ਰਾਹੁਣਾ, ਸਾਰੇ ਪਿੰਡ ਦਾ। ਹਾਂ, ਉਹ ਮੈਂ ਨਹੀਂ ਆਉਂਦਾ ਥੱਲੇ,
ਉਹ ਥੱਲੇ ਆ ਜਾ, ਤੂੰ ਕਿਉਂ ਜਲੂਸ ਕੱਢਿਆ, ਜੁੱਤੀਆਂ ਪਵਾਏਗਾ ਤੂੰ।
ਕਿਤੇ ਨੀ ਜੁੱਤੀਆਂ ਪੈਂਦੀਆਂ, ਸਾਲਾ ਬੋਤਲ ਧਰ ਕੇ ਮੁੜ ਕੇ ਬੋੜੀ ਨਹੀਂ ਆਇਆ ਆਪਣੇ ਕੋਲੇ।
ਉਹ ਆ ਜਾਊਗਾ, ਜਾ ਰੋਟੀ।
ਮੈਂ ਨਹੀਂ ਆਉਂਦਾ,
ਉਹ ਆ ਜਾ ਆ ਜਾ, ਉਹ ਆ ਜਾ ਤੂੰ, ਉਹ ਆ ਜਾ,
ਮੈਂ ਨਹੀਂ ਆਉਂਦਾ, ਮੈਂ ਨਹੀਂ ਆਉਂਦਾ, ਮੈਂ ਨਹੀਂ ਆਉਂਦਾ, ਮੈਂ ਨਹੀਂ ਮੈਂ ਨਹੀਂ ਆਉਂਦਾ, ਮੈਂ ਨਹੀਂ ਨਹੀਂ।
ਉਹ ਆ ਜਾ ਆ ਜਾ। ਉਹ ਗੱਲ ਤਾਂ ਮੰਨਿਆ ਕਰ, ਉਹ ਗੱਲ ਸੁਣ, ਤੈਨੂੰ ਪਤਾ ਆਪਾਂ ਦੂਜੇ ਆ ਨਾਲੇ,
ਉਹ ਦੂਜਿਆਂ ਪਾ ਤੀਜਿਆਂ ਬਾਈ ਦੇ ਕਾ ਪ੍ਰਾਹੁਣੀ ਇਹਨਾਂ ਦੇ।
ਤੈਨੂੰ ਕੀ ਸਮਝਾ ਕੇ ਲਿਆਂਦਾ ਸੀਗਾ? ਪ੍ਰਾਹੁਣੇ ਨਹੀਂ ਹੈਗੇ,
ਨਹੀਂ ਜਾਣਾ, ਨਹੀਂ ਜਾਂਦਾ। ਰੋਟੀ ਇੱਥੇ ਹੀ ਖਾਊ, ਇੱਥੇ ਹੀ ਖਾਊ।
ਰੋਟੀ ਤਾਂ ਇੱਥੇ ਖਾ ਲਈ।
ਆਹ ਪ੍ਰਾਹੁਣੇ ਕਾਹਦਾ ਰੌਲਾ ਪਾਈ ਜਾਂਦੇ ਨੇ?
ਮੈਨੂੰ ਲੱਗਦਾ ਕੋਠੇ ਤੇ ਚੜੇ ਫਿਰਦੇ ਨੇ, ਘਰ ਦੀ ਸੀ ਨਾ ਚੜ ਗਈ।
ਉਹ ਮੇਰੇ ਸਾਲੇ ਨੰਗ ਕਿਸੇ ਥਾਂ ਦੇ ਧਰ ਕੇ ਬੋਤਲ ਮੁੜ ਕੇ ਆਇਆ ਨਹੀਂ।
ਉਹ ਤੈਨੂੰ ਚੜ ਗਈ, ਤੂੰ ਥੱਲੇ ਆ ਜਾ।
ਮੈਂ ਨਹੀਂ ਜਾਂਦਾ ਥੱਲੇ ਥੁੱਲੇ, ਮੈਂ ਨਹੀਂ ਜਾਂਦਾ,
ਉਹ ਗੱਲ ਸੁਣ, ਹਵਾ ਚੱਲਦੀ ਆ। ਉਹ ਗੱਲ ਤਾਂ ਸੁਣ ਲਾ, ਆਪਾਂ ਥੱਲੇ ਚੱਲਦੇ ਆ, ਰੋਟੀ ਖਾਂਦੇ ਆ, ਤੂੰ ਗੱਲ ਸਮਝ ਲਿਆ ਕਰ।
ਮੈਂ ਮੈਂ ਨਹੀਂ ਜਾਂਦਾ।
ਓਏ ਆ ਜਾ ਜੀਜਾ ਜੀ, ਕਿਉਂ ਜਲੂਸ ਕੱਢਿਆਗਾ? ਆ ਜਾਓ ਥੱਲੇ ਆ ਜਾਓ।
ਪ੍ਰਾਹੁਣਾ ਮੈਂ ਪ੍ਰਾਹੁਣਾ ਇਹਨਾਂ ਦਾ, ਮੈਂ ਸਾਰੇ ਪਿੰਡ ਦਾ।
ਉਹ ਕੋਈ ਨਹੀਂ, ਉਹ ਕੋਈ ਨਹੀਂ, ਤੂੰ ਆ ਜਾ ਆ ਜਾ।
ਉਹ ਧਰ ਕੇ ਮਲੰਗ ਜਾ ਬੋਤਲ ਮੁੜ ਕੇ ਨਹੀਂ ਆਇਆ।
ਉਹ ਮੰਨਿਆ ਕਰ ਗੱਲ, ਆ ਜਾ ਥੱਲੇ ਆ ਜਾ, ਉਹ ਥੱਲੇ ਆ ਜਾ।
ਮੈਂ ਨਹੀਂ ਜਾਂਦਾ, ਮੈਂ ਨਹੀਂ ਜਾਂਦਾ, ਮੈਂ ਨਹੀਂ ਜਾਂਦਾ, ਮੈਂ ਨਹੀਂ ਜਾਂਦਾ ਯਾਰ, ਮੈਂ ਨਹੀਂ ਜਾਂਦਾ।
ਉਹ ਆ ਜੂਗਾ, ਆਪੇ ਆ ਜੂ ਯਾਰ। ਉਹ ਗੱਲ ਤਾਂ ਸੁਣ ਲਾ, ਉਹ ਰੋਟੀ ਬਣੀ ਪਈ ਐ, ਕਿਉਂ ਜਲੂਸ ਕੱਢੀ ਜਾਂਦਾ ਹੈਗਾ?
ਓਏ ਆ ਜਾਓ ਜੀਜਾ ਜੀ, ਥੱਲੇ ਆ ਜਾਓ, ਕਿਉਂ ਜਲੂਸ ਕੱਢਿਆਗਾ?
ਉਹ ਮੈਂ ਨਹੀਂ ਆਉਂਦਾ ਓਏ,
ਲੋਕ ਤਮਾਸ਼ਾ ਦੇਖੀ ਜਾਂਦੇ ਆ। ਆ ਜਾਓ ਥੱਲੇ ਚੱਲਦੇ ਆ।
ਧਰ ਕੇ ਬੋਤਲ ਮੁੜ ਕੇ ਬੋੜਿਆ ਨਹੀਂ।
ਉਹ ਆ ਜਾਂਦਾ,
ਹਾਂ ਮੈਂ ਨਹੀਂ ਆਉਂਦਾ।
ਆ ਜਾਓ ਜੀਜਾ, ਥੱਲੇ ਚੱਲਦੇ ਆਂਗੇ, ਰੋਟੀ ਖਾਣੇ ਜਾ ਕੇ।
ਨਾ ਕਿੱਧਰ ਮਰਿਆ ਸੀ ਤੂੰ? ਨਾ ਧਰ ਕੇ ਬੋਤਲ ਮੁੜ ਕੇ ਸਾਡੇ ਕੋਲ ਬੋੜਿਆ ਨਹੀਂ ਤੂੰ, ਕੀ ਗੱਲ, ਅਸੀਂ ਫੁੱਦੂ ਤੁਰੇ ਫਿਰਦੇ ਆ?
ਉਹ ਗੱਲ ਉਹ ਗੱਲ ਸਮਝ ਲਿਆ ਕਰ। ਉਹ ਰੋਟੀ ਬਣਾ ਲਈ ਤੁਸੀਂ?
ਪ੍ਰਾਹੁਣਾ ਮੈਂ ਉਹਦਾ ਪ੍ਰਾਹੁਣਾ, ਅਸੀਂ ਸਭ ਜਾਣ ਜਾਣਦਾ ਹੈਗੀਆਂ
ਕੋਈ ਗੱਲ
ਉਹ ਆ ਜਾ।
ਚਤਰ ਚਲਾਕੀਆਂ।
ਕੋਈ ਗੱਲ ਨਹੀਂ, ਆ ਜਾਓ ਜੀ ਥੱਲੇ ਆ ਕੇ ਰੋਟੀ ਟੁੱਕ ਖਾਂਦੇ ਆਪਾਂ, ਆ ਜਾਓ।
ਮੈਂ ਨਹੀਂ ਜਾਂਦਾ ਯਾਰ, ਨਹੀਂ ਜਾਂਦਾ।
ਦੇਸੀ ਤਾਂ ਨੀ ਲਿਆ ਕੇ ਧਰਤੀ, ਦੇਸੀ ਸੀਗੀ ਹਨਾ,
ਦੇਸੀ ਸੀਗੀ ਜੀ।
ਮੈਂ ਕਿਹਾ ਕਾਹਨੂੰ ਦੇਸੀ ਪੀਤੀ ਆ, ਕਿਤੇ ਜੱਟਾਂ ਦੇ ਮੁੰਡਿਆਂ ਦੇਸੀ ਪੀਂਦੇ ਏਡੇ ਹੋਏ ਆ।
ਬਸ ਫਿਰ ਉਹੀ ਚੜ ਗਈ ਇਹਨੂੰ ਵਾਲੀ। ਉਹ ਜੱਟਾਂ ਦੇ ਮੁੰਡਾ ਤਾਂ ਹੈਗੇ ਆ।
ਮੈਂ ਨਹੀਂ ਹੋ ਜਾਂਦਾ ਕੋਈ ਭੈਣ ਚੋ ਪ੍ਰਾਹੁਣੇ ਦੀ ਆਦਤ ਹੁੰਦੀ ਆ। ਹਾਂ ਉਹ ਨਹੀਂ ਜਾਂਦਾ
ਉਹ ਆ ਜਾ ਜੀਜਾ, ਥੱਲੇ ਚੱਲਦੇ
ਉਹ ਕੋਈ ਨੀ ਕੋਈ ਨੀ, ਉਹ ਮੰਨਿਆ ਕਰ, ਤੂੰ ਥੱਲੇ ਆ ਤਾਂ ਸਹੀ, ਗੱਲ ਤਾਂ ਸੁਣ।
ਮੈਂ, ਤੂੰ ਆਦਾ ਕੰਮ ਕਰ ਯਾਰ। ਮੈਂ ਨਹੀਂ ਜਾਂਦਾ, ਨਹੀਂ ਜਾਂਦਾ ਮੈਂ, ਮੈਂ
ਜੀਜਾ, ਚੱਲਦੇ ਆ ਥੱਲੇ, ਆ ਜਾਓ।
ਉਹ ਥੱਲੇ ਆ ਜਾ ਥੱਲੇ।
ਨਹੀਂ ਜਾਂਦਾ, ਨਹੀਂ ਜਾਂਦਾ, ਮੈਂ ਨਹੀਂ ਜਾਂਦਾ,
ਲੋਕ ਤਮਾਸ਼ਾ ਦੇਖੀ ਜਾਂਦੇ, ਥੱਲੇ ਚੱਲਦੇ ਆ। ਅੱਛਾ ਤੂੰ ਹੁਣ ਖਾਂਦਾ ਨਹੀਂ ਰੋਟੀ ਹੈ?
ਮੈਂ ਨਹੀਂ ਜਾਂਦਾ ਮਲੰਗਾ, ਨਹੀਂ ਨਹੀਂ ਜਾਂਦਾ ਮੈਂ, ਨਹੀਂ ਜਾਂਦਾ।
ਆ ਜਾ ਜੀਜਾ ਜੀ, ਥੱਲੇ ਚੱਲਦੇ ਆ, ਕੋਈ ਰੋਟੀ ਖਾ। ਆ ਤੂੰ ਰੋਟੀ ਖਾਂਦਾ ਨਹੀਂ ਹੁਣ?
ਨਹੀਂ ਖਾਂਦਾ ਯਾਰ।
ਉਹ ਕਾਹਨੂੰ ਯਾਰ ਐਵੇਂ,
ਕਰ ਤੂੰ ਕੀ ਕਰਦਾ? ਹਾਂ ਹਾਂ
ਥੱਲੇ ਲੈ ਕੇ ਚੱਲਦੇ ਆ ਜੀ।
ਉਹ ਥੱਲੇ ਲੈ ਕੇ ਚੱਲਦੇ।
ਮਲੰਗ ਮੇਰਾ ਸਾਲਾ ਕਿੱਥੋਂ ਪੱਲੇ ਪੈ ਗਿਆ ਸਾਡੇ।
ਅੱਛਾ ਮਲੰਗਾ ਸੀ ਹੈਂ? ਮਲੰਗ ਤਾਂ ਤੂੰ ਹੈ ਕਿਸੇ ਥਾਂ ਦਾ ਮਲੰਗਾ ਸੀ ਹੈਂ?
ਉਹ ਕਾਹਨੂੰ ਛੱਡ ਖੜਾ ਯਾਰ।
ਤੈਨੂੰ ਐ ਪਤਾ ਡਾਂਗ ਕਿੰਨੀ ਭੈੜੀ ਭਰਾਉਣਾ ਮੈਂ?
ਤੂੰ ਯਾਰ ਡਾਂਗ ਛੇਤੀ ਦਿਖਾ ਮੈਨੂੰ।
ਹਟ ਜਾ।
ਉਹ ਮਾਰਤਾ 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 ਮਾਰਤਾ।
ਉਹ ਆ ਜਾ, ਉਹ ਆ ਜਾ, ਬੱਲੇ ਬੱਲੇ।
ਆਏ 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 ਆਏ, ਸਾਲੇ ਨੇ ਪਿੱਠੀ ਪਿੱਠ ਕੁੱਟੀ,
ਤੇਰੇ ਲੱਛਣ ਹੀ ਪਿੱਠ ਕਟਾਉਣ ਵਾਲੇ ਨੇ, ਜ਼ਬਾਨ ਤਾਂ ਸਾਂਭਦਾ ਨਹੀਂ।
ਮੇਰੇ ਤੇ ਜ਼ਿਆਦੇ ਚੜ ਗਈ, ਮੇਰੇ ਕੀ ਸਾਰੇ ਆ।
ਜਿਆਦੇ ਚੜ੍ਹਦੀ ਨਾਲ ਉਤਰੇ ਖਾ ਲਏ ਪਰੌਂਠੇ। ਹੁਣ ਐਂ ਦੱਸ, ਹੁਣ ਕੀ ਕਰੀਏ?
ਹਾਂ
ਹੁਣ ਰੋਟੀ ਟੁੱਕ ਦਾ ਕਿਵੇਂ ਕਰੀਏ ਆਪਾਂ?
ਇੱਥੇ ਮੇਰਾ ਫੁੱਫੜ ਹੈਗਾ, ਆਪਾਂ ਇੱਥੇ ਚੱਲਦੇ ਹਾਂ ਕਿਸ਼ਨਗੜ੍ਹ, ਇੱਥੇ ਮੇਰਾ ਫੁੱਫੜ ਹੈ।
ਕਿੱਥੇ? ਉੱਥੇ ਚੱਲਦੇ, ਉੱਥੇ ਨਾਲੇ ਖਾਵਾਂਗੇ ਦੋ ਰੋਟੀਆਂ ਦਵਾ ਕੇ ਰਹਾਂਗੇ।
ਹੋਰ।
ਐ ਤੁਰਿਆ ਤੁਰਿਆ ਲੱਤਾਂ ਨਿਕਲ ਗਈਆਂ ਜਮਾ।
ਉਹ ਤੁਰਿਆ ਯਾਰ।
ਉਹ ਬਾਟ ਥੋੜੀ ਘੁੰਮ ਕੇ ਆਏ ਆ, ਤੂੰ ਕਾ ਭੌਂਕੀ ਨਾ ਢਿੱਡ ਲਾਏ ਆ। ਹਾਂ, ਮਰੀ ਨਾ ਭਕਾਈ। ਉਹ ਬੈਠਾ ਫੱਫੜ।
ਇਹ ਕਿਵੇਂ ਮੂੰਹ ਜਿਹਾ ਬੰਨੀ ਬੈਠਾ ਹੈਗਾ?
ਓਏ ਲਟੈਰ ਸੂਬੇਦਾਰ ਆ ਇਹ, ਪਲਸਰ ਬਥੇਰੀ ਇਹਦੀ।
ਅੱਛਾ,
ਹੋਰ ਸਤਿ ਸ੍ਰੀ ਅਕਾਲ ਫੱਫੜ ਜੀ।
ਜਿਉਂਦੇ ਰਹੋ ਪੁੱਤ, ਜਿਉਂਦੇ ਰਹੋ, ਜਿਉਂਦੇ ਰਹੋ ਪੁੱਤ, ਜਿਉਂਦੇ।
ਸਤਿ ਸ੍ਰੀ ਅਕਾਲ ਜੀ।
ਉਹ ਗੇਲਾ ਗਾ।
ਹਾਂ, ਬੜਾ ਸਿਆਣਾ ਨਹੀਂ,
ਉਹ ਪੁੱਤ ਨਿਗਾਹ ਕਮਜ਼ੋਰ ਹੋ ਗਈ, ਕੀ ਕਰੀਏ?
ਆਪਰੇਸ਼ਨ ਪੁਰੇਸ਼ਨ ਕਰਾ ਲਾ ਉਹਦਾ ਨਿਗਾਹ ਦਾ।
ਬੈਠੋ ਸੇਰਾ, ਬੈਠੋ, ਗਾਓ ਪੰਜਾ। ਹੋਰ ਦੱਸੋ, ਠੀਕ ਠਾਕ ਹੈ?
ਨਾ ਨਿਗਾਹ ਇੰਨੀ ਕਿਉਂ ਘਟ ਗਈ ਤੇਰੀ?
ਉਹ ਬਸ ਪੁੱਤ, ਵੱਡੀ ਉਮਰ ਹੋਈ ਪਈ ਆ, ਨਿਗਾਹ ਤਾਂ ਉਹੀ ਘਟ ਗਈ।
ਨਾ ਉਹ ਫੱਫੜਾ, ਨਿਗਾਹ ਨੁਗਾ ਚੈੱਕ ਕਰਾ ਲਾ ਆਪਦੀ, ਮੇਰੀ ਗੱਲ ਲਾਈਨ ਘਲ ਵਾਲਾ ਤੇ ਚਿੱਟਾ ਮੋਤੀਆ ਨਾ ਫਿਰ ਗਿਆ ਹੋਵੇ ਕਿਤੇ ਤੇਰੇ।
ਉਹ ਗੇਲਿਆ ਪੁੱਤ, ਤੇਰੀਆਂ ਉਹੀ ਗੱਲਾਂ, ਊਂ ਤਾਂ ਨਿਗਾਹ ਮੇਰੀ ਠੀਕ ਹੈ, ਦੂਰੋਂ ਝੋਲਾ ਝੋਲਾ ਦੀਂਦਾ।
ਉਹ ਫੱਫੜਾ ਫਿਰ ਆਪਰੇਸ਼ਨ ਕਰਾ ਲਾ, ਕਾਹਨੂੰ ਔਖਾ ਹੁੰਨਾ ਹੈਗਾ।
ਨਾਲੇ ਬਥੇਰੇ ਰੁਪਈਆ ਤੇਰੇ ਕੋਲੇ, ਪੈਨਸ਼ਨ ਆਉਂਦੀ ਆ ਸਰਕਾਰ ਦੀ।
ਉਹ ਪੁੱਤ, ਪਿਲਸਣਾ ਪੁਲਸਣਾ ਨਾਲ ਕੀ ਬਣਦਾ ਹੈਗਾ, ਇਹਦਾ ਘਰ ਦੀ ਕਬੀਲਦਾਰੀ ਤੁਰਦੀ ਆ ਮਸਾਂ।
ਉਹ ਸੂਬੇਦਾਰ ਫੱਫੜਾ, ਤੂੰ ਰਿਟਾਇਰ ਹੋਇਆ, ਤੂੰ ਕਾਹਨੂੰ ਮਰੀ ਜਾਂਦਾ। ਤੀਹ ਚਾਲੀ ਹਜ਼ਾਰ ਫੱਫੜਾ ਤੇਰੀ ਪੈਨਸ਼ਨ ਆ ਯਾਰ, ਤੂੰ ਇਲਾਜ ਵੀ ਨਹੀਂ ਕਰਾ ਸਕਦਾ, ਕਮਾਲ ਦੀ ਗੱਲ ਹੈ।
ਕੋਈ ਨਾ ਪੁੱਤ, ਕਰਾ ਲਾਂਗੇ ਇਲਾਜ ਵੀ। ਤੁਸੀਂ ਐਂ ਦੱਸੋ, ਆ ਆਪਦਾ ਹੁਲੀਆ ਜਾਂ ਕਿਵੇਂ ਵਿਗਾੜੀ ਫਿਰਦੇ ਹੋ?
ਓਏ ਅਸੀਂ ਕਹਾ ਫੱਫੜਾ ਸਾਡੀ ਬੱਸ ਲੰਘ ਗਈ, ਅਸੀਂ ਕਹਾ ਤਾਂ ਆਏ ਆ ਤੁਰ ਕੇ ਬਹੁਤ ਦੂਰੋਂ। ਗਰਮੀ ਬਾਹਲੀ ਆ ਫੱਫੜਾ, ਤਾਂ ਕਰਕੇ ਆਹ ਹਾਲ ਹੋ ਗਿਆ। ਨਾ ਭੂਆ ਨਹੀਂ ਦਿੰਦੀ ਕਿੱਥੇ ਆ?
ਉਹ ਭੂਆ ਤੇਰੀ ਪੁੱਤ ਤੇਰੀ ਭੈਣ ਕੋਲੇ ਗਈ ਆ।
ਅੱਛਾ।
ਹਾਂ, ਉਹ ਮੜੀ ਢਿੱਲੀ ਸੀ ਕੁੜੀ।
ਅੱਛਾ।
ਪੁੱਤ, ਪਹਿਲਾਂ ਤੁਸੀਂ ਨਹਾ ਧੋ ਲਓ, ਫਿਰ ਬਣਾਉਣੇ ਆ ਆਪਾਂ ਰੋਟੀ ਪਾਣੀ।
ਚੱਲ ਕਾਕਾ ਫਿਰ ਨਹਾਉਣੇ ਆ ਯਾਰ। ਹੋਰ ਆਪਾਂ ਕੰਮ ਲੋਟ ਕਰਿਆ, ਨਹਾ ਲਈਏ ਤੜਕੇ।
ਉਹ ਆ ਜਾ, ਬਰੇ ਲਾਤੇ ਹੁਣ ਇੱਥੇ ਹੀ।
ਇਹ ਆ ਗਿਆ, ਗਰਮੀ ਥੋੜੀ ਹੈ।
ਗਰਮੀ ਤਾਂ ਥੋੜੀ ਨਹੀਂ ਹੈਗੀ, ਤੂੰ ਗੱਲ ਸੁਣ ਲੈ ਇੱਕ ਮੇਰੀ।
ਹਾਂ।
ਮੇਰੇ ਇੱਕ ਸਕੀਮ ਯਾਦ ਆਈ ਆ, ਤੈਨੂੰ ਮੈਂ ਸਕੀਮ ਦੱਸਦਾ ਗਾ, ਠੀਕ ਆ ਨਾ?
ਹਾਂ ਹਾਂ।
ਤਾਂ ਕੰਨ ਕਰ।
ਉਹ ਰਿਸ਼ਤੇਦਾਰੀ ਆਪਣੀ,
ਉਹ ਕੁਛ ਨਹੀਂ ਹੁੰਦਾ, ਤੂੰ ਦੇਖ ਤਾਂ ਸਹੀ, ਨਜ਼ਾਰਾ ਲੈ ਗਿਆ।
ਬੇਇੱਜ਼ਤੀ ਨਾ ਕਰਾ।
ਉਹ ਬੇਇੱਜ਼ਤੀ ਕਾਹਦੀ ਆ ਯਾਰ? ਆ ਭੁੱਖੇ ਦਾ ਮਰਦੇ ਫਿਰਦੇ ਆ, ਬੇਇੱਜ਼ਤੀ ਨੂੰ ਦੱਸ ਕੀ ਆ।
ਜੇ ਕੱਲ ਨੂੰ ਕਿਸੇ ਨੇ ਪਿੰਡ 'ਚ ਕਹਤਾ ਵੀ ਇਹਨਾਂ ਨੇ ਰਿਸ਼ਤੇਦਾਰ ਵੀ ਬਖਸ਼ਿਆ।
ਉਹ ਕੋਈ ਨਹੀਂ ਕਹਿੰਦਾ ਕੁਛ, ਊਂ ਹੀ ਕਰੀ ਜਾਂਦਾ ਤੂੰ ਤਾਂ।
ਚੱਲ ਦੇਖ ਲਾ ਜੇ ਲੋਟ ਲੱਗਦਾ ਜੀ।
ਹੈਲੋ ਹੈਲੋ, ਅੱਛਾ, ਸੁੱਚਾ ਬੋਲਦਾ? ਕੌਣ ਬੋਲਦੇ ਜੀ? ਅੱਛਾ, ਸੂਬੇਦਾਰ ਬੋਲਦੇ ਜੀ? ਹਾਂ, ਮੈਂ ਤੁਹਾਨੂੰ ਐਂ ਪੁੱਛਦਾ ਸੀ ਵੀ ਆਪਣੇ ਗੇਲੇ ਹੋਰੀ ਆ ਗਏ ਪਲੇਟ? ਨਾ ਜੀ, ਗੇਲਾ ਤਾਂ ਨਹੀਂ ਆਇਆ। ਕੀ ਗੱਲ ਹੋ ਗਈ? ਉਹ ਕੀ ਦੱਸਾਂ ਯਾਰ, ਮੈਂ ਤਾਂ ਦੱਸਦੇ ਨੂੰ ਵੀ ਸ਼ਰਮ ਆਉਂਦੀ ਆ। ਉਹਦਾ ਜੀ ਕਈ ਦਿਨਾਂ ਦਾ ਮੇਰੇ ਨਾਲ ਗੁੱਸੇ ਹੋ ਕੇ ਘਰੋਂ ਨਿਕਲਿਆ ਹੋਇਆ। ਗੱਲ ਕੀ ਹੋ ਗਈ? ਗੱਲ ਤਾਂ ਦੱਸੋ। ਉਹ ਸਹੁਰੇ ਰਾਤ ਮੇਰੇ ਕੋਲੇ ਆਏ ਸੀ। ਅੱਛਾ, ਇੱਥੇ ਆਏ ਸੀ? ਮੈਂ ਤਾਂ ਸਹੁਰੇ ਨੂੰ ਲੱਭਦਾ ਫਿਰਦਾ ਉਹਨਾਂ ਨੂੰ। ਮੇਰਾ ਦਸ ਹਜ਼ਾਰ ਰੁਪਏ ਕੱਢ ਕੇ ਲੈ ਗਏ ਰਾਤ ਯਾਰ। ਪੈਸੇ ਚੋਰੀ ਕਰਕੇ ਲੈ ਗਏ? ਮਾਰਤਾ ਉਹ ਗੰਦੀ ਲਾਤ ਨੇ ਜਮਾ। ਮੈਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ ਸੀ, ਮੈਂ ਕਾਹਨੂੰ ਘਰੇ ਵੜਨ ਦਿੰਦਾ। ਉਹ ਮੇਰੇ ਨਾਲ ਰਾਤ ਗੱਲਾਂ ਮਾਰੀ ਜਾਣ ਵੀ ਨਿਗਾਹ ਸਮਰਾਲਾ ਆਪਦੀ। ਕੋਈ ਗੱਲ ਨਹੀਂ ਸੂਬੇਦਾਰਾ, ਤੂੰ ਫਿਕਰ ਨਾ ਕਰ, ਦਸ ਹਜ਼ਾਰ ਮੈਂ ਆਪੇ ਮੋੜ ਦੂੰ। ਉਹ ਪੈਸੇ ਦੀ ਤਾਂ ਕੋਈ ਗੱਲ ਨਹੀਂ, ਸਹੁਰੇ ਚੋਰੀਆਂ ਕਰਨ ਲੱਗੇ, ਮੈਨੂੰ ਤਾਂ ਇਸੇ ਗੱਲ ਦੀ ਦੁੱਖ ਹੈ। ਮੈਨੂੰ ਤਾਂ ਆਪ ਬਹੁਤ ਦੁੱਖ ਹੈ, ਸਾਲੇ ਨੇ ਰਿਸ਼ਤੇਦਾਰੀਆਂ ਵੀ ਨਹੀਂ ਛੱਡੀਆਂ ਕੋਈ। ਉਹ ਤਾਂ ਬਾਹਲੀ ਖੁੱਲ੍ਹ ਦੇ ਛੱਡੀ ਐ, ਮੇਰਾ ਤਾਂ ਨੱਕ ਵਢਾ ਕੇ ਰੱਖਤਾ ਸਾਲੇ ਨੇ। ਮੈਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ ਸੀ ਇਹ ਖਾਣਗੇ ਡਾਂਗਾ। ਉਹ ਦੁਖੀ ਕਰਤੇ ਮੇਰੇ ਸਾਲੇ ਨੇ, ਐਦੂ ਤਾਂ ਮਰੇ ਹੀ ਚੰਗਾ ਸੀ। ਆਪਾਂ ਕਰ ਵੀ ਕੀ ਸਕਦੇ ਆ ਭਾਈ, ਆਪੇ ਖਾਂਦੇ ਫਿਰਨਗੇ ਧੱਕੇ। ਕੀ ਕਰੀਏ ਗੰਦੀ ਲਾਤ ਦਾ, ਆਪੇ ਮਰ ਜੂ ਮਾੜੀ ਦੇ ਕਰਨ ਵਾਲਾ। ਕੋਈ ਨਾ, ਤੂੰ ਫਿਕਰ ਨਾ ਕਰ, ਮੈਂ ਆਪੇ ਮੋੜ ਦੂੰ ਪੈਸੇ।